ਲੈਬ 'ਚੋਂ ਗਾਇਬ ਹੋਏ ਸੈਂਕੜੇ ਖਤਰਨਾਕ ਵਾਇਰਸ ਦੇ ਨਮੂਨੇ। ਆਸਟ੍ਰੇਲੀਆ ਦੇ ਕੁਈਨਜ਼ਲੈਂਡ ਤੋਂ ਇੱਕ ਬਹੁਤ ਹੀ ਗੰਭੀਰ ਜੀਵ ਸੁਰੱਖਿਆ ਦੀ ਉਲੰਘਣਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਈਨਜ਼ਲੈਂਡ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਆਸਟ੍ਰੇਲੀਆ ਦੀ ਇੱਕ ਲੈਬਾਰਟਰੀ ਦੇ ਵਿੱਚ ਸੈਂਕੜੇ ਘਾਤਕ ਵਾਇਰਸ ਦੇ ਨਮੂਨੇ ਗਾਇਬ ਹਨ। ਕੁਈਨਜ਼ਲੈਂਡ ਨੇ ਇਸ ਹਫ਼ਤੇ ਸੋਮਵਾਰ ਨੂੰ ਇਹ ਐਲਾਨ ਕੀਤਾ ਹੈ ਤੇ ਇਸ ਨੂੰ ਗੰਭੀਰ ਮਾਮਲਾ ਦੱਸਿਆ ਹੈ। ਜਾਂਚ ਦੀ ਮੰਗ ਵੀ ਕੀਤੀ ਗਈ ਹੈ। ਸਰਕਾਰ ਨੇ ਕੁਈਨਜ਼ਲੈਂਡ ਹੈਲਥ ਆਸਟ੍ਰੇਲੀਆ ਦੇ ਪਬਲਿਕ ਹੈਲਥ ਡਿਪਾਰਟਮੈਂਟ ਨੂੰ ਇਸ ਗੱਲ ਦੀ ਜਾਂਚ ਸ਼ੁਰੂ ਕਰਨ ਦਾ ਨਿਰਦੇਸ਼ ਵੀ ਦੇ ਦਿੱਤਾ ਹੈ। ਇਸ ਨੇ ਬਾਇਓਸਿਕਿਉਰਿਟੀ ਪ੍ਰੋਟੋਕਾਲ ਦੀ ਇੱਕ ਵੱਡੀ ਇਤਿਹਾਸਿਕ ਉਲੰਘਣਾ ਦੇ ਵਜੋਂ ਵਰਣਨ ਕੀਤਾ ਹੈ। ਗੁੰਮ ਹੋਏ ਨਮੂਨਿਆਂ ਬਾਰੇ ਅਜੇ ਇਹ ਸਪਸ਼ਟ ਨਹੀਂ ਹੋਇਆ ਕਿ ਇਹ ਚੋਰੀ ਕੀਤੇ ਗਏ ਹਨ ਜਾਂ ਫਿਰ ਨਸ਼ਟ ਕਰ ਦਿੱਤੇ ਗਏ ਹਨ। ਹਾਲਾਂਕਿ ਸਰਕਾਰ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਭਾਈਚਾਰੇ ਨੂੰ ਕੋਈ ਖਤਰਾ ਨਹੀਂ ਹੈ। ਹੈਂਡਰਾ ਵਾਇਰਸ ਇੱਕ ਜ਼ੂਨੋਟਿਕ ਵਾਇਰਸ ਹੈ ਜੋ ਜਾਨਵਰਾਂ ਤੋਂ ਮਨੁੱਖਾਂ ਦੇ ਵਿੱਚ ਸੰਚਾਰਿਤ ਹੋ ਸਕਦਾ ਹੈ ਅਤੇ ਸਿਰਫ ਆਸਟ੍ਰੇਲੀਆ ਦੇ ਵਿੱਚ ਹੀ ਪਾਇਆ ਜਾਂਦਾ ਹੈ। ਹੰਟਾ ਵਾਇਰਸ ਅਤੇ ਲਿਸਾ ਵਾਇਰਸ ਵੀ ਵਾਇਰਸ ਹਨ ਜੋ ਗੰਭੀਰ ਬਿਮਾਰੀ ਅਤੇ ਮੌਤ ਦਾ ਕਾਰਨ ਬਣ ਸਕਦੇ ਹਨ। ਲਿਸਾ ਵਾਇਰਸ ਪਰਿਵਾਰ ਦੇ ਵਿੱਚ ਰੇਬੀਜ਼ ਵਾਇਰਸ ਵੀ ਸ਼ਾਮਲ ਹੁੰਦਾ ਹੈ, ਜੋ ਲਗਭਗ ਹਮੇਸ਼ਾ ਬਿਨਾਂ ਇਲਾਜ ਦੇ ਇੱਕ ਵਿਅਕਤੀ ਨੂੰ ਵੀ ਮਾਰ ਸਕਦਾ ਹੈ। ਕੁਈਨਜ਼ਲੈਂਡ ਦੇ ਸਿਹਤ ਮੰਤਰੀ ਟਿਮੋਥੀ ਨਿਕੋਲਸ ਨੇ ਕਿਹਾ ਕਿ ਇਹ ਉਲੰਘਣਾ ਦੀ ਗੰਭੀਰਤਾ ਨੂੰ ਦੇਖਦੇ ਵਿਭਾਗ ਦੇ ਸਟਾਫ ਨੂੰ ਮੁੜ ਸਿਖਲਾਈ ਦੇਣ ਅਤੇ ਸਮੱਗਰੀ ਦੀ ਸਹੀ ਸਟੋਰੇਜ ਨੂੰ ਯਕੀਨੀ ਬਣਾਉਣ ਦੇ ਲਈ ਸਰਗਰਮ ਕਦਮ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਘਟਨਾ ਦੀ ਭਾਗ ਨੌ ਜਾਂਚ ਤਹਿਤ ਜਾਂਚ ਕੀਤੀ ਜਾਵੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾਵੇ ਕਿ ਇਸ ਕੇਸ ਦੇ ਕਿਸੇ ਵੀ ਪਹਿਲੂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਯੂਨੀਵਰਸਿਟੀ ਦੇ ਇੱਕ ਡਾਕਟਰ ਸੈਮ ਨੇ ਇਸ ਘਟਨਾ ਨੂੰ ਮਹੱਤਵਪੂਰਨ ਬਾਇਓਸਿਕਿਉਰਿਟੀ ਲੈਪਸ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਵਾਇਰਸ ਮਨੁੱਖਾਂ ਤੇ ਬਹੁਤ ਗੰਭੀਰ ਪ੍ਰਭਾਵ ਪਾ ਸਕਦੇ ਹਨ। ਇਹ ਵਾਇਰਸ ਆਮ ਤੌਰ ਤੇ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਦੇ ਵਿੱਚ ਨਹੀਂ ਫੈਲਦੇ। ਇਸ ਦੇ ਬਾਵਜੂਦ ਇਹ ਵਾਇਰਸ ਪਸ਼ੂਆਂ ਲਈ ਖਤਰਾ ਬਣ ਸਕਦੇ ਹਨ।